ਤੇ ਜਿਹੜੀ ਤੁਸੀਂ ਮੈਡਮ ਦੀ ਗੱਲ ਕੀਤੀ ਆ, ਮੈਡਮ ਸਕੂਟਰੀ ਵਾਲੀ ਦਾ ਨਾਂ ਵੱਜਦਾ ਸੀ। ਤੇ ਐਸ ਵੇਲੇ ਇਹਦੇ ਕੋਲ ਕਰੋੜਾਂ ਦੀਆਂ ਗੱਡੀਆਂ ਨੇ। ਤੇ ਜਿਹੜਾ ਮੋਬਾਈਲ ਠੀਕ ਕਰਦਾ ਸੀ, ਤੇ ਤੁਹਾਨੂੰ ਉਹਨਾਂ ਦੇ ਹਾਲਾਤਾਂ ਦਾ ਵੀ ਪਤਾ ਹੀ ਹੈ। ਜੇ ਤੁਸੀਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਬੱਚੇ ਦੀ ਸਹੁੰ ਨਹੀਂ ਖਾਣੀ ਚਾਹੀਦੀ, ਸਹੁੰ ਤੇ ਕੇਜਰੀਵਾਲ ਨੇ ਵੀ ਖਾਧੀ ਸੀ। ਜੀ। ਤੇ ਕੀ ਹੋ ਗਿਆ ਉਹਨੂੰ? ਇਹਨਾਂ ਵਾਸਤੇ ਸਹੁੰਆਂ ਸੂਹਾਂ ਦਾ ਕੋਈ ਮਤਲਬ ਨਹੀਂ ਹੈਗਾ ਜੀ। ਤੇ ਬਾਕੀ ਜਿਹੜਾ ਹੈ, ਅੱਜ ਵੇਖੋ ਜਿਹੜੀ ਤੁਸੀਂ ਇਹ ਮੀਟਿੰਗ ਜਿਹੜੀ ਕਰਨੀ ਸੀ ਢਿੱਲੋਂ ਸਾਹਿਬ, ਜੀ। ਕਿਸਾਨਾਂ ਦੇ ਨਾਲ ਮੀਟਿੰਗ ਸਾਰਾ ਕੁਝ ਕਰਕੇ, ਇੱਕ ਜਿਹੜਾ ਪਿੰਡ ਦਾ ਜੇ ਸਰਪੰਚ ਹੋਵੇ ਤੇ ਜਾਂ ਇੱਕ ਸਟੇਟ ਦਾ ਜਿਹੜਾ ਮੁਖੀ ਹੋਵੇ, ਜੀ। ਉਹ ਗੁੱਸੇ 'ਚ ਉੱਠ ਕੇ ਤੇ ਮੀਟਿੰਗ ਛੱਡ ਕੇ ਤੇ ਚੱਲ ਜਾਵੇ, ਜੀ। ਤੇ ਉਹ ਅੱਗੋਂ ਹਾਲਾਤ ਕੀ ਬਣਨਗੇ ਪੰਜਾਬ ਦੇ? ਨਾਲ ਮਾੜਾ ਮਾੜਾ ਜਿਹਾ ਪਾਇਓ ਵੀ ਜਿਹੜਾ ਹੁਣ ਸਿੱਖ, ਜਿਹੜੇ ਸਿੱਖ ਬਰਾਦਰੀਆਂ ਨੇ, ਜਿਹੜੇ ਸਿੱਖ ਧਰਮ ਦੇ ਲੋਕ ਨੇ, ਇਹ ਕ੍ਰਿਸਚਨ ਧਰਮ ਦੇ ਵਿੱਚ ਕਨਵਰਟ ਕਿਉਂ ਹੋ ਰਹੇ ਨੇ? ਤੇ ਜਿਹੜੇ ਪ੍ਰਵਾਸੀ ਇੱਥੇ ਪੰਜਾਬ 'ਚ ਵਸਦੇ ਨੇ, ਪਿੱਛੇ ਮੈਂ ਵੇਖਿਆ ਪਿਓ ਪੁੱਤਰਾਂ ਦੀ ਪੱਗ ਲਾਹ ਕੇ ਢਿੱਲੋਂ ਸਾਹਿਬ ਤੇ ਉਹਨਾਂ ਦੇ ਵਾਲ ਖਿਲਾਰ ਕੇ ਤੇ ਉਹਨਾਂ ਨੂੰ ਚੰਗਾ ਛਿਤਰੌਲ ਫੇਰਿਆ ਪ੍ਰਵਾਸੀਆਂ ਨੇ। ਇਹ ਆਪਣੇ ਪੰਜਾਬ ਦੇ ਜਿਹੜੇ ਹਾਲਾਤ ਨੇ, ਇਹ ਕਿੱਧਰਲੇ ਪਾਸੇ ਨੂੰ ਢਿੱਲੋਂ ਸਾਹਿਬ ਜਾ ਰਹੇ ਨੇ ਵੀ ਇਹ ਵਧੀਆ ਹੀ ਹੋਏਗਾ ਸਾਰਾ ਕੁਝ? ਮੈਨੂੰ ਤਾਂ ਲੱਗਦਾ ਵੀ ਇਹ ਜਿੱਦਾਂ ਕਾਲੇ ਦਿਨਾਂ ਦੀਆਂ ਨਿਸ਼ਾਨੀਆਂ ਨੇ। ਤੇ ਬਾਕੀ ਪ੍ਰੋਗਰਾਮ ਜੱਟੀ ਸਾਹਿਬ ਤੁਹਾਡਾ ਹਮੇਸ਼ਾ ਦੀ ਤਰ੍ਹਾਂ ਬੜਾ ਵਧੀਆ, ਚੜ੍ਹਦੀ ਕਲਾ ਚ ਰਹੋ। ਮਿਹਰਬਾਨੀ, ਧੰਨਵਾਦ।
Thank you.